ਲਾਈਵ ਹੋਇਆ ਜੀ ਬੰਟੀ ਭਾਟੀਆ ਅੱਜ। ਬੜੇ ਇੱਕ ਨਾ ਸਮਝੋ ਵੀ ਦੁਖੀ ਮਨ ਤੋਂ ਲਾਈਵ ਹੋ ਰਿਹਾ।
ਨਹੀਂ ਭਾਜੀ।
ਇਹ ਜਿਹੜਾ ਪਰਸੋਂ ਮੇਰੇ ਨਾਲ ਇਨਸੀਡੈਂਟ ਹੋਇਆ ਸੀ ਨਾ, ਦੁਕਾਨ ਤੋਂ ਸੂਟ ਚੁੱਕੇ ਗਏ ਸੀ। ਮੇਰੀ ਦੁਕਾਨ ਤੋਂ ਪਰਸੋਂ ਦੋ ਲੇਡੀਜ਼ ਆਈਆਂ ਸੀ, ਜਿਹੜੀਆਂ ਰੱਖੜੀ ਦਾ ਨਾਂ ਲੈ ਕੇ ਸੂਟ ਲੈ ਕੇ ਗਈਆਂ ਮੇਰੀ ਦੁਕਾਨ ਤੋਂ ਚੁੱਕ ਕੇ। ਉਹ ਲੇਡੀਜ਼ ਨੂੰ ਆਪਾਂ ਆਪਣੇ ਸੋਰਸ ਲਾ ਕੇ, ਟਰੈਪ ਲਾ ਕੇ, ਪੱਤਰਕਾਰ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਇੰਨਾ ਵਧੀਆ ਸਾਨੂੰ ਸੋਰਸ ਦਿੱਤਾ, ਇੰਨਾ ਵਧੀਆ ਕੰਮ ਕੀਤਾ ਪੱਤਰਕਾਰ ਵੀਰਾਂ ਨੇ ਕਿ ਜਿਨ੍ਹਾਂ ਨੇ ਸਾਰੇ ਸ਼ਹਿਰ ਦੇ ਵਿੱਚ ਉਹ ਜਿਹੜੀ ਇਹ ਵੀਡੀਓ ਜਿਹੜੀ ਉਹ ਵਾਇਰਲ ਕਰਤੀ। ਔਰ ਮੈਂ ਵੀ ਕੋਈ ਕਸਰ ਨਹੀਂ ਛੱਡੀ, ਮੈਂ ਵੀ ਅੰਮ੍ਰਿਤਸਰ ਦਾ ਜਿੰਨਾ ਪੱਤਰਕਾਰ ਹੈ ਸਾਰਾ ਇਕੱਠਾ ਕਰਕੇ ਤੇ ਮੀਡੀਆ ਤੇ ਖਬਰ ਲਵਾਈ ਸੀ। ਅੱਜ ਉਹ ਖਬਰ ਸਿਟੀ ਕੇਬਲ ਤੇ ਵੀ ਚੱਲਣੀ ਸੀ, ਪਰ ਖੈਰ ਉਸ ਤੋਂ ਪਹਿਲਾਂ ਪਹਿਲਾਂ ਹੀ ਜਿਹੜਾ ਨਾ ਸਾਨੂੰ ਉਹ ਆਪਣੇ ਸੋਰਸ ਦੇ ਅਕੋਰਡਿੰਗ ਘਰ ਜਿਹੜਾ ਲੱਭ ਗਿਆ। ਕੋਈ ਸੱਜਣ ਸੀ ਜਿਹੜਾ, ਜਿਹਨੇ ਇਲਾਕੇ ਵਿੱਚੋਂ ਸਾਨੂੰ ਇਤਲਾਹ ਦਿੱਤੀ, ਜਿਹਨੂੰ ਆਪਾਂ ਕੋਈ ਇਨਾਮ ਦਾ ਵੀ ਦਿੱਤਾ। ਇਨਾਮ ਦਾ ਤੁਹਾਨੂੰ ਪਤਾ, ਜਦੋਂ ਲਾਲਚ ਵਹਿੰਦੇ ਕੋਈ, ਹਰ ਕੋਈ, ਕੋਈ ਨਾ ਕੋਈ ਸੱਜਣ ਮਿੱਤਰ ਫੋਨ ਕਰਦਾ। ਉਸ ਤੋਂ ਬਾਅਦ ਮੈਨੂੰ ਤਿੰਨ ਚਾਰ ਫੋਨ ਇਹਨਾਂ ਦੇ ਹੋਰ ਵੀ ਇਲਾਕੇ ਚੋਂ ਆ ਗਏ, ਆਪਣੇ ਵੀ ਸੋਰਸ ਲੱਗੇ, ਆਪਾਂ ਵੀ ਕੋਸ਼ਿਸ਼ ਕੀਤੀ। ਕੋਸ਼ਿਸ਼ ਕਰਦੇ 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 ਆਪਾਂ ਉਹਨਾਂ ਬੀਬੀਆਂ ਤੱਕ ਆਪਾਂ ਪਹੁੰਚ ਕਰ ਲਈ। ਦੇਖੋ, ਮੈਂ ਇੱਕ ਗੱਲ ਕਹੀ ਸੀ ਵੀ ਬਹੁਤ ਮਾੜੀ ਗੱਲ ਹੈ ਜਿਹੜਾ ਇਹਨਾਂ ਕੰਮ ਕੀਤਾ। ਅੱਜ ਉਹ ਬੀਬੀਆਂ ਸਾਡੇ ਕੋਲ ਆ ਗਈਆਂ ਨੇ। ਆਹ ਬੀਬੀ ਇੱਕ ਆ ਜਿਹੜੀ ਹੁਣ ਸ਼ਰਮ ਦੇ ਮਾਰੇ ਮੂੰਹ ਢੱਕਿਆ ਆਪਾਂ ਵੀ ਸਾਨੂੰ ਸ਼ਰਮ ਆ ਰਹੀ ਹੈ, ਤੇ ਇੱਕ ਆ ਜਿਹੜੀ ਅੰਮ੍ਰਿਤਧਾਰੀ ਜੇ, ਆਹ ਵੇਖੋ ਬੀਬੀ ਜੀ ਨੇ ਕੇਸਕੀ ਬੰਨ੍ਹੀ ਅੱਜ, ਅੰਮ੍ਰਿਤਧਾਰੀ ਤੋਂ ਕੇਸਕੀ ਵੀ ਲਾਹੀ ਜੇ। ਅੱਜ ਮੇਰਾ ਗਾਤਰਾ ਵੀ ਲਾਹਿਆ ਹੋਇਆ ਨੇ, ਮੈਨੂੰ ਨਹੀਂ ਲੱਗਦਾ ਗਾਤਰਾ ਵੀ ਪਾਇਆ ਹੋਵੇ ਅੱਜ। ਤੇ ਆਹ ਭਾਟੀਏ ਦੀ ਦੁਕਾਨ ਦੇ ਸੂਟ ਜੇ ਜਿਹੜੇ ਕੱਛ 'ਚ ਵੱਜੇ ਸੀ। ਮੈਨੂੰ ਨਾ ਆਹ ਜਨਾਨੀਆਂ ਦੀ ਫੋਟੋ ਲੈਂਦੇ ਲੈਂਦੇ ਆਪਣੇ ਆਪ ਤੇ ਸ਼ਰਮ ਆਣ ਡਈ ਵੀ ਇਹ ਨੱਕ ਡੋਬ ਕੇ ਜਿਹੜੀਆਂ ਜਨਾਨੀਆਂ ਇਹ ਮਰੀਆਂ ਕਿਉਂ ਨਹੀਂ? ਕਿਹੜੇ ਹਾਲਾਤਾਂ 'ਚ ਸੂਟ ਚੁੱਕ ਕੇ ਖੜੇ ਆ ਇਹਨਾਂ ਦੇ, ਕਿਹੜੇ ਹਾਲਾਤਾਂ 'ਚ ਇਹਨਾਂ ਬੱਚਿਆਂ ਦੇ ਮੂੰਹ 'ਚ ਪੈਸੇ ਪਾਣੇ ਆ। ਥੋੜ੍ਹੀ ਬਹੁਤੀ ਸ਼ਰਮ ਨਾਂ ਦੀ ਕੋਈ ਚੀਜ਼ ਚਾਹੀਦੀ। ਹੁਣ ਮੂੰਹ ਪਰੇ ਕਰੀ ਜਾਣ ਡਈ ਏ। ਸਿੱਧਾ ਮੂੰਹ ਕਰ ਇੱਧਰ, ਫੋਟੋ ਮੈਂ ਕੱਪੜਾ ਲੁਹਾ ਕੇ ਫੋਟੋ ਕਰਾਵਾਂਗਾ ਜੀ। ਸਿੱਧਾ ਮੂੰਹ ਰੱਖ। ਆਹ ਜਨਾਨੀ ਜੇ ਤੇ ਆਹ ਜਨਾਨੀ ਜੇ। ਵੇਖੋ, ਮੈਂ ਐਡਰੈਸ ਅਜੇ ਤੁਹਾਡੇ ਅੱਗੇ ਮੈਂਸ਼ਨ ਨਹੀਂ ਕਰਨਾ, ਸਿਰਫ ਮੈਂ ਤੁਹਾਨੂੰ ਬਸ ਇੰਨਾ ਕੁ ਹੀ ਦੱਸਣਾ, ਐਡਰੈਸ ਨਹੀਂ ਮੈਂ ਮੈਂਸ਼ਨ ਕਰਨਾ। ਪਰ ਬੰਟੀ ਭਾਟੀਏ ਨੇ ਜਿਹੜੀ ਆਪਣੀ ਅਣਖ ਸੀ, ਉਹ ਅਣਖ ਆਪਣੀ ਪੂਰੀ ਕਰ ਲਈ। ਮੈਨੂੰ ਪੈਸਿਆਂ ਨਾਲ ਕੋਈ ਮਤਲਬ ਨਹੀਂ, ਮੈਨੂੰ ਸਿਰਫ ਇੱਕ ਮੇਰਾ ਪ੍ਰੈਸਟੀਜ ਇਸ਼ੂ ਸੀ ਵੀ ਮੇਰੀ ਇੱਜ਼ਤ ਦਾ ਸਵਾਲ ਸੀ ਵੀ ਮੇਰੀ ਦੁਕਾਨ ਤੋਂ ਆ ਕੇ ਮੈਂ ਲੋਕਾਂ ਨੂੰ ਇਨਸਾਫ ਦਵਾਵਾਂ, ਇਹ ਲੋਕ ਮੇਰੇ ਨਾਲ ਠੱਗੀਆਂ ਮਾਰਨ ਆਏ। ਦੱਸੋ, ਆਏ ਵੀ ਕਿੱਥੋਂ? ਕੋਈ ਇੱਥੋਂ ਕੋਈ 12, 14, 15 ਕਿਲੋਮੀਟਰ ਦੂਰੋਂ।
ਕਿੱਥੇ ਪੈਸੇ ਪਾਣੇ ਸੀ ਇਹਨਾਂ? ਕਮਾ ਕੇ, ਸੂਟ ਖੜ ਕੇ, ਜਾਂ ਇਹਨਾਂ ਆਂਢ ਗੁਆਂਢ ਵੇਚਣਾ ਸੀ, ਜਾਂ ਇਹਨਾਂ ਕਿਤੇ ਬੱਚਿਆਂ ਦੇ ਮੂੰਹ 'ਚ ਪੈਸੇ ਪਾਣੇ ਸੀ। ਇਹੋ ਜਿਹੇ ਪੈਸੇ ਪਾਣ ਲੱਗਿਆ ਵੀ ਇਹਨਾਂ ਨੂੰ ਥੋੜ੍ਹਾ ਰੱਬ ਦਾ ਡਰ ਨਹੀਂ ਆਉਂਦਾ, ਖੌਫ ਨਹੀਂ ਆਉਂਦਾ ਇਹੋ ਜਿਹੀਆਂ ਬੀਬੀਆਂ ਨੂੰ। ਅੱਗੋਂ ਤੋਂ ਵੀ ਮੈਂ ਕਹਾਂਗਾ, ਅੱਜ ਤੇ ਸਿਵਲ ਵਰਦੀ ਚ ਆਈਆਂ, ਅੱਗੋਂ ਤੋਂ ਵੀ ਮੈਂ ਕਹਾਂਗਾ, ਕਿਤੇ ਤੁਹਾਨੂੰ ਕੋਈ ਬੀਬੀਆਂ ਖੁੱਲੀਆਂ ਚੁੰਨੀਆਂ ਵਿੱਚ ਕੋਈ ਇਹੋ ਜਿਹਾ ਕੋਈ ਦਿਖੇ ਤੇ ਬੇਸ਼ੱਕ ਜਿਹੜਾ ਨਾ ਬਿਲਕੁਲ ਟਰੈਪ ਲਾ ਲਿਓ, ਬਿਲਕੁਲ ਸੂਟ ਨਾ ਦਿਖਾਇਓ, ਗਾਹਕ ਮੋੜਨਾ ਮਨਜ਼ੂਰ ਕਰ ਲਿਓ, ਪਰ ਇਹੋ ਜਿਹੀਆਂ ਬੀਬੀਆਂ ਨੂੰ ਸੂਟ ਨਾ ਦਿਖਾਇਓ। ਕਮਾਈ ਥੋੜ੍ਹੀ ਕਰ ਲਿਓ ਤੇ ਇਹੋ ਜਿਹੀਆਂ ਬੀਬੀਆਂ ਨੂੰ ਸੂਟ ਨਾ ਦਿਖਾਇਓ। ਮੇਰੀ ਵੀਡੀਓ ਪਾਉਣ ਨਾਲ ਮੈਨੂੰ ਘੱਟ ਤੋਂ ਘੱਟ ਸੱਤ ਬੰਦਿਆਂ ਦੇ ਫੋਨ ਆ ਗਏ ਵੀ ਸਾਡੀ ਦੁਕਾਨ ਤੋਂ ਵੀ ਇਹਨਾਂ ਸੂਟ ਚੁੱਕੇ, ਸਾਡੀ ਦੁਕਾਨ ਤੋਂ ਵੀ ਇਹਨਾਂ ਚੁੱਕੇ ਆ। ਪਰ ਮੈਂ ਇਸੇ ਕਰਕੇ ਇਹਨਾਂ ਦੇ ਮੂੰਹ ਢਕਾ ਤੇ ਆ ਵੀ ਥੋੜ੍ਹਾ ਬਹੁਤਾ ਮੈਨੂੰ ਸ਼ਰਮ ਆ ਗਈ ਏ, ਇਹਨਾਂ ਨੂੰ ਮਾਸਾ ਸ਼ਰਮ ਨਹੀਂ ਇਸ ਚੀਜ਼ ਦੀ ਆਈ। ਅੱਜ ਤੁਹਾਡੇ ਭਰਾ ਨੇ ਪੱਤਰਕਾਰਾਂ ਦੇ ਸੋਰਸ ਨਾਲ, ਪੁਲਿਸ ਦੇ ਸੋਰਸ ਨਾਲ, ਕੋਈ ਮੁਖਬਰ ਦੇ ਸੋਰਸ ਨਾਲ, ਮੈਂ ਧੰਨਵਾਦ ਉਹਨਾਂ ਦਾ ਕਰਨਾ ਚਾਹੁੰਦਾ ਜਿਨ੍ਹਾਂ ਨੇ ਇਹ ਮੈਨੂੰ ਇਹਨਾਂ ਤੱਕ ਪਹੁੰਚਾਇਆ। ਇਹ ਆਪਣਾ ਕੰਮ ਕਰ ਗਈਆਂ ਸੀ, ਪਰ ਗੁਰੂ ਰਾਮਦਾਸ ਜੀ ਦੀ ਇਹ ਕਿਰਪਾ, ਮੇਰੇ ਸੂਟ 2-3 ਹਜ਼ਾਰ ਦੇ ਨਹੀਂ, ਮੈਂ ਕੀ ਕਹਾਂ ਹੁਣ ਤੁਹਾਨੂੰ ਵੀ ਮੈਂ ਕਿੰਨਾ ਕੁ ਇਸ ਚੀਜ਼ ਦੇ ਮਗਰ ਆਪਣਾ ਕਰ ਲਿਆ ਕੰਮ। ਬਸ ਇੱਕ ਇੱਜ਼ਤ ਦਾ ਸਵਾਲ ਸੀ ਵੀ ਇਹ ਬੀਬੀਆਂ ਨੂੰ ਫੜਨਾ, ਔਰ ਇਹ ਬੀਬੀਆਂ ਅੱਜ ਫੜ ਲਈਆਂ ਮੈਂ ਦੋਵੇਂ। ਇਹ ਹੁਣ ਦੁਕਾਨ ਤੇ ਆ ਗਈਆਂ। ਮੇਰਾ ਕੋਈ ਸੱਜਣ, ਇਹਨਾਂ ਦਾ ਕੋਈ ਨੋਨ ਸੀ, ਮੇਰਾ ਬਹੁਤ ਸੱਜਣ ਸੀ, ਉਸ ਬੰਦੇ ਨੇ ਕਿਹਾ ਵੀ ਇਹ ਦੁਕਾਨ ਤੇ ਆ ਕੇ ਮਾਫੀ ਮੰਗਣਗੀਆਂ, ਇਹ ਬੋਲ ਕੇ ਕਹਿਣਗੀਆਂ ਦੋ ਗੱਲਾਂ ਤੇ ਫੇਰ ਆਪਾਂ ਇਹਨਾਂ ਨੂੰ ਮਾਫ ਕਰਾਂਗੇ। ਭੈਣਾ, ਹੁਣ ਤੂੰ ਦੱਸ ਕੀ ਕਹਿਣਾ ਚਾਹੁੰਦੀ ਹੈ ਇਹਦੇ ਬਾਰੇ, ਬੋਲ।
ਮਾਫੀ, ਗਲਤੀ ਹੋ ਗਈ।
ਭੈਣਾ, ਦੱਸ ਇਹਦੇ ਬਾਰੇ ਬੋਲ, ਇਹਦੇ ਸੂਟਾਂ ਬਾਰੇ ਬੋਲ, ਕੀ ਕੀਤਾ ਆਪਾਂ, ਬੋਲ।
ਸੂਟ ਚੁੱਕ ਲਏ।
ਹਾਂਜੀ?
ਸੂਟ ਚੁੱਕ ਲਏ।
ਅੱਛਾ ਜੀ, ਚੁੱਕੇ ਸੀ ਸੂਟ?
ਹਾਂਜੀ।
ਹਾਂਜੀ। ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਗਾਂਹ ਨਹੀਂ ਕਰਦੇ, ਗਲਤੀ ਹੋ ਗਈ।
ਨਹੀਂ ਨਹੀਂ, ਗਾਂਹ ਗਲਤੀ ਨਹੀਂ, ਕੀ ਕਹਿਣਾ ਕੀ ਚਾਹੁੰਦੇ ਆਪਾਂ ਇਸ ਚੀਜ਼ ਬਾਰੇ? ਹਾਂਜੀ, ਬੋਲੋ ਭੈਣ, ਬੋਲੋ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਕੀ ਤੁਹਾਡੇ ਕੋਲ ਮਾਫੀ ਮੰਗਣਾ ਚਾਹੁੰਦੇ, ਹੋਰ ਕੀ, ਗਲਤੀ ਹੋ ਗਈ ਹੈ।
ਤੇ ਜੇ ਅੱਗੋਂ ਤੋਂ ਕਿਤੇ ਗਲਤੀ ਹੋਰ ਕੀਤੀ ਤੇ?
ਨਹੀਂ, ਗਲਤੀ ਹੋ ਗਈ।
ਨਹੀਂ ਭੈਣੇ, ਅੱਗੇ ਤੇਰੇ ਤੇ ਕੇਸ ਚੱਲਦਾ ਪਿਆ ਜੀ ਇੱਕ ਇਸੇ ਚੀਜ਼ ਦਾ ਹੀ। ਸੁਣ ਲੈ ਮੇਰੀ ਗੱਲ, ਕੋਰਟ 'ਚ ਕੇਸ ਚੱਲਣ ਡਿਆ, ਕੋਰਟ ਵੀ ਮੈਂ ਦੱਸ ਦਿੰਦਾ, ਤੁਸੀਂ ਤਰੀਕਾਂ ਵੀ ਭੁਗਤਣ ਡਏ ਹੋ। ਹੈਂ? ਤੁਸੀਂ ਤਰੀਕਾਂ ਭੁਗਤਣ ਡਏ ਇਸ ਚੀਜ਼ ਦੀਆਂ। ਸਮਝਣ ਡਏ ਹੋ ਕਿ ਨਹੀਂ ਸਮਝਣ ਡਏ? ਸਮਝਣ ਡਏ ਹੋ ਕਿ ਨਹੀਂ ਸਮਝਣ ਡਏ, ਪਹਿਲਾਂ ਮੈਨੂੰ ਦੱਸੋ।
ਚਲੋ, ਗਲਤੀ ਹੋ ਗਈ, ਗਲਤੀ ਦੀ ਮਾਫੀ।
ਅੱਗੇ ਤੁਹਾਡੀ ਵੀਡੀਓ ਪਈ ਸੀ ਨਾ ਇਸ ਚੀਜ਼ ਦੀ, ਪਈ ਕਿ ਨਹੀਂ ਪਈ ਵੀਡੀਓ?
ਪਤਾ ਨਹੀਂ ਮੇਰਾ।
ਮੈਂ ਦਿਖਾ ਦਾਂ ਹੁਣੇ ਵੀਡੀਓ?
ਚਲੋ, ਕੋਈ ਗੱਲ ਨਹੀਂ।
ਨਹੀਂ, ਪਤਾ ਨਹੀਂ, ਪਹਿਲਾਂ ਮੈਨੂੰ ਦੱਸੋ ਪਈ ਕਿ ਨਹੀਂ ਪਈ?
ਚਲੋ, ਪਈ ਹੋਊਗੀ।
ਹਾਂ, ਤੇ ਤੂੰ ਬੀਬੀ ਦੱਸ, ਅੰਮ੍ਰਿਤਧਾਰੀ ਹੋ ਕੇ ਤੂੰ ਕੀ ਕਹਿਣਾ ਚਾਹੁੰਦੀ ਹੈ? ਹੈਂ? ਨਹੀਂ, ਗੁਰੂ ਦਾ ਆਪਾਂ ਅੰਮ੍ਰਿਤ ਛਕਿਆ ਹੈਂ? ਤੇ ਕੰਮ ਕੀ ਕਰਨੇ ਆਪਾਂ?
ਲੱਖ ਲਾਹਨਤ ਤੁਹਾਡੇ ਇਹੋ ਜਿਹੇ ਜੰਮਣ ਤੇ, ਮੈਂ ਕਹਿੰਦਾ ਨੱਕ ਡੋਬ ਕੇ ਤੁਸੀਂ ਮਰ ਜਾਓ ਦੋਵੇਂ ਤੇ ਇਹਦੇ ਨਾਲੋਂ ਚੰਗਾ। ਜਿਹੜੇ ਪਿਓ ਘਰ ਆਈਆਂ, ਉਹਦਾ ਨਾਂ ਬੇੜਾ ਗਰਕ ਕਰਨੀਆਂ ਤੁਸੀਂ ਦੋਵੇਂ ਜਨਾਨੀਆਂ। ਤੁਹਾਨੂੰ ਕਿੱਥੇ ਰੱਬ ਨੇ ਮਾਫ ਕਰਨਾ ਤੇ ਕਿੱਥੇ ਤੁਹਾਨੂੰ ਕਿਹੜੇ ਤੁਸੀਂ, ਤੁਹਾਨੂੰ ਮੈਂ ਕੀ ਕਵਾਂ, ਕਿਹੜੇ ਕੀੜੇ ਪੈ ਕੇ ਤੁਸੀਂ ਮਰਨਾ। ਤੁਹਾਨੂੰ ਮਾਸਾ ਸ਼ਰਮ ਨਹੀਂ ਹੈਗੀ ਇਸ ਚੀਜ਼ ਦੀ, ਤੁਸੀਂ ਦੁਕਾਨਾਂ ਤੋਂ ਆ ਕੇ ਚੀਜ਼ਾਂ ਚੁੱਕਣ ਡੀਆਂ ਹੋ, ਤੁਹਾਡੇ ਘਰ ਵਾਲੇ ਕੰਮ ਨਹੀਂ ਕਰਦੇ? ਥੋੜ੍ਹੀ ਬਹੁਤੀ ਸ਼ਰਮ ਕਰੋ, ਥੋੜ੍ਹਾ ਬਹੁਤਾ ਨੱਕ ਡੋਬ ਕੇ ਮਰੋ ਇਹੋ ਜਿਹੇ ਕੰਮ ਕਰਨ ਨਾਲੋਂ। ਬਹੁਤ ਬਹੁਤ ਧੰਨਵਾਦ ਜੀ। ਮੈਂ ਤੁਹਾਨੂੰ ਬਸ ਦੱਸਣਾ ਚਾਹੁੰਦਾ ਵੀ ਇਹ ਬੀਬੀਆਂ ਫੜ ਲਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਗਰੇਵਾਲ ਸਾਹਿਬ, ਇੱਕ ਆਪਾਂ ਨਾ ਵੀਡੀਓ ਦੇ ਵਿੱਚ ਜ਼ਬਾਨ ਕੀਤੀ ਸੀ ਵੀ ਜਿਹੜਾ ਬੰਦਾ ਸਾਨੂੰ ਇਸ ਬਾਰੇ ਇਤਲਾਹ ਦੇਗਾ, ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਵੀ ਨਾ ਤੇ ਉਹਦਾ ਮੈਂ ਫੇਸ ਦਿਖਾਵਾਂਗਾ, ਬਿਲਕੁਲ, ਤੇ ਨਾ ਮੈਂ ਉਹਦਾ ਨਾਮ ਦੱਸਾਂਗਾ। ਤੇ ਜਿਹੜੀ ਜ਼ਬਾਨ ਕੀਤੀ, ਉਹ ਜ਼ਬਾਨ ਤੇ ਮੈਂ ਖਰਾ ਉਤਰਨ ਲੱਗਾ। ਦੇਖ ਲਓ, 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19 ਤੇ 20। 10,000 ਰੁਪਏ ਦੀ ਗੱਲ ਕੀਤੀ ਹੈ, 10,000 ਰੁਪਏ ਮੈਂ ਇਹ ਦੇਤਾ ਜੀ। 10,000 ਆ ਗਿਆ ਜੀ?
ਹਾਂਜੀ, ਆ ਗਿਆ।
ਬਸ ਠੀਕ ਹੈ।
ਹੱਥ ਰੱਖੋ ਬਾਈ, ਮੈਂ ਫੋਟੋ ਕਰ ਲੈਂਦਾ, ਹੱਥ ਰੱਖੋ।
ਇਹ ਵੀਡੀਓ ਜੀ ਅੱਜ ਤੋਂ 2 ਦਿਨ ਪਹਿਲਾਂ ਦੀ ਜਿਹੜੀ ਗੱਲ ਹੈ, ਸਾਡੀ ਦੁਕਾਨ ਤੋਂ ਸੂਟ ਚੁੱਕੇ ਗਏ ਸੀ। ਤੇ ਇਹ ਜਿਹੜਾ ਇਲੈਕਟ੍ਰੋਨਿਕ ਮੀਡੀਆ ਮੇਰੇ ਕੋਲ ਜਦੋਂ ਆਏ, ਇਹ ਚੀਜ਼ਾਂ ਬਾਰੇ ਦੱਸਿਆ, ਤੇ ਇਲੈਕਟ੍ਰੋਨਿਕ ਮੀਡੀਆ ਜਿਹੜਾ ਜਦੋਂ ਆਪਾਂ ਇਹ ਫੋਟੋਆਂ ਵਾਇਰਲ ਕੀਤੀਆਂ, ਤੇ ਤੁਹਾਨੂੰ ਦੱਸਣੇ ਆ ਵੀ ਇੰਨੀਆਂ ਕੁ ਵੀਡੀਓ ਵਾਇਰਲ ਹੋ ਗਈਆਂ, ਇੰਨੀਆਂ ਕੁ ਵੀਡੀਓ ਵਾਇਰਲ ਹੋ ਗਈਆਂ ਵੀ ਇਹਨਾਂ ਦੇ ਘਰ ਤੱਕ ਉਹਨਾਂ ਦੇ ਬੇਟੇ ਨੇ ਆਪ ਵੀਡੀਓ ਦੇਖ ਲਈ। ਉਹਨੇ ਆਪ ਆਪਣੇ ਪਿਓ ਨੂੰ ਕਿਹਾ ਵੀ ਡੈਡੀ, ਆਹ ਕੀ ਹੋਇਆ? ਮੰਮੀ ਤੇ ਭੂਆ ਦੀ ਫੋਟੋ ਆ ਗਈ ਹੈ। ਤੇ ਫਿਰ ਉਹ ਜਦੋਂ ਆਪਾਂ ਟਰੇਸ ਕੀਤਾ ਜਾਂ ਪੁਲਿਸ ਨੂੰ ਨਾਲ ਲੈ ਗਏ ਆ, ਤੇ ਅੱਜ ਉਹ ਦੁਕਾਨ ਤੇ ਆਏ ਸੀ ਵੀ ਸਾਨੂੰ ਮਾਫ ਕਰ ਦਿਓ। ਮਾਫ ਕਰਨ ਤੋਂ ਬਾਅਦ ਉਹ ਆਪਾਂ ਇਹ ਸੋਚਿਆ ਵੀ ਚਲੋ ਪਰਚਾ ਪੁਰਚਾ ਕੀ ਕਰਾਉਣਾ, ਜਿਹੜਾ ਕਹਿੰਦੇ ਨਾ ਮੰਗਣ ਗਿਆ ਸੋ ਮਰ ਗਿਆ ਤੇ ਮੰਗਣ ਮੂਲ ਨਾ ਜਾਏ। ਜਦੋਂ ਘਰ ਬੰਦਾ ਚੱਲ ਕੇ ਹੀ ਆ ਗਿਆ ਮਾਫੀ ਮੰਗਣ, ਤੇ ਫਿਰ ਉਹਨੂੰ ਕੀ ਕਹੀਏ? ਉਹ ਆਪਣੇ ਸੂਟ ਸਾਨੂੰ ਵਾਪਸ ਵੀ ਕਰ ਗਏ ਸਾਡੇ ਤੇ ਮਾਫੀ ਵੀ ਮੰਗੀਆਂ।
ਅੱਛਾ, ਮਾਫੀ ਮੰਗ ਰਹੀ ਹੈ ਜੀ?
ਹਾਂਜੀ, ਹਾਂਜੀ, ਇਹਦੇ ਵਿੱਚ ਬਿਲਕੁਲ ਮਾਫੀ ਮੰਗ ਰਹੇ ਆ ਜੀ। ਇਸ ਤੋਂ ਬਾਅਦ ਮਾਫੀ ਮੰਗਣੀ ਉਹਨਾਂ ਨੇ। ਤੇ ਉਹ ਤੁਹਾਨੂੰ ਬੇਸ਼ੱਕ ਕਹਿੰਦੇ ਤੋਂ ਵੀ ਤੁਹਾਨੂੰ ਸ਼ਾਇਦ ਦਿਖਾ ਦਿੰਦੇ ਵਿੱਚ। ਇਸ ਕਰਕੇ ਜਿਹੜਾ ਹੈ ਕਿ ਸਾਨੂੰ
ਦਰਸ਼ਕਾਂ ਦਾ ਕੀ ਕਹਿਣਾ ਚਾਹੋਗੇ ਜਿਹੜਾ ਸ਼ੇਅਰ ਕੀਤੀ ਵੀਡੀਓ ਨੇ ਲੋਕਾਂ ਨੇ?
ਦੇਖੋ, ਧੰਨਵਾਦ ਤੁਹਾਡਾ ਸਾਰੇ ਪੱਤਰਕਾਰ ਵੀਰਾਂ ਦਾ ਤੇ ਧੰਨਵਾਦ ਹੀ ਪਬਲਿਕ ਦਾ, ਜਿਨ੍ਹਾਂ ਨੇ ਇੰਨੀ ਵੀਡੀਓ ਸ਼ੇਅਰ ਕੀਤੀ, ਜਿਹੜੀ ਇੰਨੀ ਵੀਡੀਓ ਸ਼ੇਅਰ ਕੀਤੀ ਵੀ ਅਗਲੇ ਦੇ ਘਰ ਤੱਕ ਵੀਡੀਓ ਪਹੁੰਚ ਗਈ। ਤੇ ਧੰਨਵਾਦ ਜਿਹੜੇ ਬੰਦੇ ਨੇ ਸਾਨੂੰ ਦੱਸਿਆ, ਉਹਦਾ ਵੀ ਬਹੁਤ ਬਹੁਤ ਧੰਨਵਾਦ। ਤੇ ਉਸ ਤੋਂ ਵੀ ਧੰਨਵਾਦ ਜ਼ਿਆਦਾ ਜਿਹੜਾ ਪੁਲਿਸ ਨੇ ਸਾਨੂੰ ਐਪਰੀਸ਼ੀਏਟ ਕੀਤਾ, ਖਾਸ ਕਰਕੇ ਥਾਣਾ ਸਦਰ ਦੀ ਜਿਹੜੀ ਪੁਲਿਸ ਹੈ, ਉਹਨੇ ਬਹੁਤ ਮਿਹਨਤ ਨਾਲ ਜਿਹੜਾ ਸਾਡੇ ਉਹ ਰਾਤੀ ਗੱਲ ਕੀਤੀ ਤੇ ਸਵੇਰੇ ਉਹ ਜਿਹੜੇ ਨਾਲ ਚੱਲ ਗਏ ਆ ਤੇ ਆਪਣਾ ਰਿਸ਼ਤਾ ਦੋਵਾਂ ਦਾ ਇਹ ਨਨਾਣ ਭਰਜਾਈ ਦਾ ਰਿਸ਼ਤਾ ਜੀ।
ਰਿਸ਼ਤਾ ਕੀ ਹੈ ਬੀਬੀਆਂ ਦੋਵਾਂ ਦਾ?
ਰਿਸ਼ਤਾ ਤੇ ਵੈਸੇ ਤਾਰ-ਤਾਰ ਕਰਨ ਵਾਲਾ ਕੰਮ ਹੋਇਆ ਪਿਆ, ਸ਼ਰਮ ਆਂਦੀ ਹੈ ਇਸ ਗੱਲ ਨੂੰ ਕਹਿਣ ਲੱਗਿਆਂ, ਪਰ ਬਹੁਤ ਮਾੜੀ ਗੱਲ ਹੈ ਇਹ ਜਿਹੜਾ ਇਹ ਰਿਸ਼ਤਾ ਤੇ ਇਹ ਰਿਸ਼ਤੇ ਵਿੱਚ ਇਹ ਕੰਮ ਕਰ ਰਹੀਆਂ।